ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੀ ਇਲੈਵਨ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਾਤੜਾਂ, ਅੱਜ ਅਸੀਂ ਖੜੇ ਹਾਂ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਦਗਾਲ ਦੇ ਵਿੱਚ, ਜਿੱਥੇ ਨਿੱਤ ਹੀ ਇਹਨਾਂ ਟਿੱਪਰਾਂ ਨੂੰ ਜਿਹੜਾ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਲੈ ਕੇ ਨਿੱਤ ਹੀ ਮਸਲਾ ਬਣਿਆ ਰਹਿੰਦਾ ਹੈ। ਇੱਥੋਂ ਇਹ ਲੰਘਦੇ ਨੇ, ਓਵਰਲੋਡ ਟਿੱਪਰ ਨੇ, ਜਿਨ੍ਹਾਂ ਦੇ ਵਿੱਚ ਘੱਟੋ ਘੱਟ ਸੱਠ ਸੱਤਰ ਟਨ ਵਜਨ ਹੁੰਦਾ ਹੈ। ਤੇ ਇਹਨਾਂ ਨੂੰ ਇੱਕ ਸਮਾਂ ਦਿੱਤਾ ਸੀ ਪੰਚਾਇਤ ਵੱਲੋਂ, ਕਹਿੰਦੇ ਰਾਤ ਨੂੰ ਨੌਂ ਵਜੇ ਤੋਂ ਬਾਅਦ ਤੁਸੀਂ ਅ, ਚਲਾ ਸਕਦੇ ਹੋ, ਚਲਾ ਕੇ ਉਸ ਤੋਂ ਬਾਅਦ ਸਵੇਰੇ ਛੇ ਵਜੇ ਬੰਦ ਕਰਨਾ, ਸਾਰੀ ਰਾਤ ਚਲਾਓ। ਪਰ ਇਹ ਕਾਰਨ ਕੀ ਸੀ? ਕਾਰਨ ਇਹ ਸੀ ਕਿ ਹੁਣ ਸੀਜ਼ਨ ਦਾ ਸਮਾਂ ਚੱਲ ਰਿਹਾ ਹੈ, ਕੰਬਾਈਨਾਂ ਆਉਂਦੀਆਂ ਨੇ, ਟਰੈਕਟਰ ਟਰਾਲੀਆਂ ਜੀਰੀ ਦੀਆਂ ਭਰੀਆਂ ਆਉਂਦੀਆਂ ਨੇ, ਵਹਾਈ ਵਾਲੇ ਟਰਾ- ਸਾਧਨ ਆਉਂਦੇ ਨੇ। ਜ਼ਿਆਦਾ ਟ੍ਰੈਫਿਕ ਹੋਣ ਦੇ ਕਾਰਨ ਜਿਹੜਾ ਸਮਾਂ ਸੀ, ਇਹਨਾਂ ਦੀ ਬੈਠ ਕੇ ਪੰਚਾਇਤ ਦੇ ਨਾਲ ਸਹਿਮਤੀ ਹੋ ਗਈ ਸੀ। ਪੰਚਾਇਤ ਵੱਲੋਂ ਨੌਂ ਰਾਤ ਦੇ ਨੌਂ ਵਜੇ ਤੋਂ ਸਵੇਰ ਦੇ ਛੇ ਵਜੇ ਤੱਕ ਦਾ ਸਮਾਂ ਇਹਨਾਂ ਟਿੱਪਰਾਂ ਨੂੰ ਦਿੱਤਾ ਸੀ, ਪਰ ਅੱਜ ਇਹ ਟਿੱਪਰ ਸਾਢੇ ਛੇ ਵਜੇ ਲੈ ਕੇ ਆ ਗਏ, ਜਿਸ ਦੇ ਚੱਲਦਿਆਂ ਇੱਥੇ ਪਿੰਡ ਦੇ ਲੋਕ ਬੈਠੇ ਨੇ। ਇਹਨਾਂ ਵੱਲੋਂ ਇਹਨਾਂ ਟਿੱਪਰਾਂ ਨੂੰ ਇੱਥੇ ਰੋਕਿਆ ਗਿਆ। ਕਹਿੰਦੇ ਜੀ ਤੁਹਾਡੇ ਨਾਲ ਜਿਹੜੀ ਗੱਲ ਹੋਈ ਹੈ ਉਸ ਮੁਤਾਬਕ ਤੁਸੀਂ ਚੱਲੋ, ਅਸੀਂ ਟਿੱਪਰ ਨਹੀਂ ਲੰਘਣ ਦਿੰਦੇ। ਇਸ ਸਮੇਂ ਇੱਥੇ ਪੰਦਰਾਂ ਤੋਂ ਵੀਹ ਟਿੱਪਰ ਹੈ ਜਿਹੜੇ ਇੱਥੇ ਅ, ਰੋਕੇ ਹੋਏ ਨੇ, ਕੁਝ ਖਾਲੀ ਨੇ ਤੇ ਕੁਝ ਭਰੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਓਵਰਲੋਡ ਟਿੱਪਰ ਨੇ ਇਹ, ਤੇ ਅ, ਉੱਤੇ ਇਹਨਾਂ ਨੇ ਕੋਈ ਕੱਪੜਾ ਵੀ ਨਹੀਂ ਪਾਇਆ, ਤਰਪਾਲ ਵਗੈਰਾ ਨਹੀਂ ਪਾਇਆ, ਐਦਾਂ ਹੀ ਚੱਲਦੇ ਨੇ। ਤੇ ਅ, ਇਹ ਅ, ਮਿੱਟੀ ਘੱਟਾ ਹੈ ਜਿਹੜਾ ਅ, ਲੋਕਾਂ ਦੇ ਅੱਖਾਂ 'ਚ ਵੀ ਪੈਂਦਾ। ਇਹ ਤੁਸੀਂ ਦੇਖ ਸਕਦੇ ਹੋ ਨੰਗੀ ਮਿੱਟੀ ਹੈ, ਕਿੰਨੀ ਟਿੱਸੀ ਲਾਈ ਹੋਈ ਹੈ। ਸੱਤਰ ਅੱਸੀ ਟਨ ਦੇ ਕਰੀਬ ਇਹਦੇ ਇਸ ਟਿੱਪਰ ਦੇ ਵਿੱਚ ਜਿਹੜਾ ਲੋਡ ਹੋ ਸ- ਹੋ ਸਕਦਾ ਹੈ, ਅਨੁਮਾਨ ਹੈ ਇਹ ਸੱਠ ਸੱਤਰ ਤੋਂ ਅੱਸੀ ਕੁਆਂਟਲ ਅ, ਟਨ ਦੇ ਕਰੀਬ, ਸੱਠ ਤੋਂ ਅੱਸੀ ਟਨ ਦੇ ਵਿਚਕਾਰ ਇਹਨਾਂ ਦੇ ਵਿੱਚ ਵਜਨ ਹੁੰਦਾ, ਜਦ ਕਿ ਇਹ ਟਿੱਪਰ ਨੇ ਜਿਹੜੇ ਪੱਚੀ ਟਨ ਪਾਸ ਨੇ। ਬਾਈ ਜੀ, ਆਪਣਾ ਟਿੱਪਰ ਇਹ ਇਹ ਇੰਨੀ ਓਵਰਲੋਡ ਮਿੱਟੀ ਭਰ ਕੇ ਲਿਆਉਂਦੇ ਹੋ ਤੁਸੀਂ?
ਕੀ ਕਰ ਸਕਦੇ ਹਾਂ ਬਈ, ਸਾਨੂੰ ਤਾਂ, ਅਸੀਂ ਤਾਂ ਡਰਾਈਵਰ ਹੈ ਬਾਈ।
ਹੈਂ? ਆ ਆ ਫਿਰ ਜਵਾਬ ਤਾਂ ਅਗਲਾ ਤੁਹਾਡੇ ਤੋਂ ਹੀ ਮੰਗੂਗਾ ਨਾ। ਹੁਣ ਮੈਂ ਪੱਤਰਕਾਰ ਜਵਾਬ ਮੰਗਣ ਲੱਗ ਰਿਹਾ ਤੁਹਾਡੇ ਕੋਲੋਂ ਕਿ ਕਿੰਨਾ ਵਜਨ ਹੈ ਹੁਣ ਇਹਦੇ ਵਿੱਚ?
ਜੀ, ਅਸੀਂ ਤਾਂ ਡਰਾਈਵਰ ਹੈ। ਇਹਨੇ ਤੇ ਹੋਊਗਾ ਪੈਂਤੀ ਚਾਲੀ ਟਨ।
ਸੱਠ ਟਨ ਤੋਂ ਉੱਪਰ ਉੱਪਰ ਵਜਨ ਹੈ ਤੇਰੀ, ਕਿਸੇ ਵੀ ਗੱਡੀ 'ਚ ਸੱਠ ਤੋਂ ਘੱਟ ਨਹੀਂ ਹੈਗਾ।
ਇਹਦੇ 'ਚ ਪਾਸ ਤਾਂ ਪਤਾ ਨਹੀਂ ਬਾਈ ਕਿੰਨੀ।
ਪਾਸ ਕਿੰਨੀ ਹੈ? ਪੱਚੀ ਟਨ ਪਾਸ ਹੈ।
ਹਾਂ, ਪੱਚੀ ਟਨ ਪਾਸ।
ਪੱਚੀ ਟਨ ਪਾਸ ਹੈ, ਸੱਠ ਟਨ ਸੱਤਰ ਟਨ ਵਜਨ ਤੁਸੀਂ ਇਹਦੇ ਚ ਪਾ ਕੇ ਲੈ ਕੇ ਆਉਂਦੇ ਹੋ। ਤੁਸੀਂ ਦੇਖ ਸਕਦੇ ਹੋ ਸ਼ਰੇਆਮ ਹੀ ਜਿਹੜਾ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਗੱਲ ਕਰਾਂਗੇ ਇੱਥੇ ਪਿੰਡ ਦੇ ਲੋਕਾਂ ਨਾਲ।
ਹਾਂਜੀ ਹਰਮਨ ਜੀ, ਇਹ ਕੀ ਕਾਰਨ ਹੈ ਨਿੱਤ ਹੀ ਇਹਨਾਂ ਟਿੱਪਰਾਂ ਨੂੰ ਲੈ ਕੇ ਮਸਲਾ ਬਣਿਆ ਹੁੰਦਾ ਇੱਥੇ?
ਇਹ ਕਾਰਨ ਐਵੇਂ ਹੀ ਰਾਤ ਨੂੰ ਇਹਨਾਂ ਨੂੰ ਨੌਂ ਵਜੇ ਦਾ ਟਾਈਮ ਦਿੱਤਾ ਹੋਇਆ ਜੀ।
ਅ, ਕਿਸ ਨੇ ਦਿੱਤਾ ਸੀ ਟਾਈਮ ਜੀ?
ਇਹ ਸਾਡੀ ਪਿੰਡ ਦੀ ਪੰਚਾਇਤ ਨੇ ਟਾਈਮ ਦਿੱਤਾ ਜੀ, ਰਾਤ ਨੂੰ ਨੌਂ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਜੀ।
ਪੰਚਾਇਤ। ਹਾਂਜੀ।
ਉਸ ਤੋਂ ਬਾਅਦ ਹੀ ਇਹ ਸ- ਸਾਡੇ ਸਾਢੇ ਛੇ ਵਜੇ ਆ ਕੇ ਸਾਡੇ ਗੇਟਾਂ ਮੂਹਰੇ ਦੀ ਲੰਘਣ ਲੱਗ ਗਈ, ਸਾਡੇ ਗੇਟਾਂ ਮੂਹਰੇ ਜਾਮ ਲੱਗ ਗਈ।
ਅੱਛਾ।
ਤੇ ਨਾ ਤਾਂ ਇਹਨਾਂ ਦੇ ਮਿੱਟੀ ਕਵਰ ਕਰੀ ਹੋਈ ਹੈ ਜੀ, ਉੱਪਰੋਂ ਮਿੱਟੀ ਉੱਡ ਉੱਡ ਸਾਡੇ ਘਰਾਂ ਦੇ ਵਿੱਚ ਜਾਂਦੀ। ਦੀਵਾਲੀ ਦਾ ਤਿਉਹਾਰ ਹੈ ਜੀ, ਸਫਾਈਆਂ ਚੱਲ ਰਹੀਆਂ ਨੇ ਜੀ।
ਹਾਂਜੀ।
ਤੇ ਬਾਕੀ ਨਾ ਤਾਂ ਇਹ ਨੀਚੇ ਪਾਣੀ ਛਿੜਕਦੇ ਨੇ ਜੀ।
ਅੱਛਾ।
ਬਾਕੀ ਹੁਣ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਵੀ ਇਹ ਬੰਦ ਹੋਣੇ ਚਾਹੀਦੇ ਨੇ।
ਬੰਦ ਹੋਣੇ ਚਾਹੀਦੇ ਨੇ, ਰਾਤ ਨੂੰ ਵੀ ਨਹੀਂ ਚੱਲਣੇ ਚਾਹੀਦੇ?
ਰਾਤ ਨੂੰ ਵੀ ਨਹੀਂ ਚੱਲਣੇ ਚਾਹੀਦੇ ਜੀ, ਤਿਉਹਾਰ ਦੇ ਦਿਨ।
ਜੇਕਰ ਇਹ ਤਰਪਾਲ ਪਾ ਕੇ ਚਲਾਉਣ?
ਨਹੀਂ, ਅਸੀਂ ਨਹੀਂ ਚੱਲਣ।
ਫਿਰ ਵੀ ਨਹੀਂ? ਤੇ ਹੁਣ ਬੰਦ ਹੀ ਕਰਨੇ ਨੇ?
ਬੰਦ ਹੀ ਕਰਨੇ ਚਾਹੀਦੇ ਨੇ।
ਦੇਖੋ ਜੀ, ਹੁਣ ਪਿੰਡ ਵਾਲਿਆਂ ਵਾਲਿਆਂ ਵੱਲੋਂ ਇਹ ਜ- ਅ, ਅ, ਇੱਕ ਆਪਣੇ ਅ, ਫੈਸਲਾ ਜਿਹੜਾ ਸੁਣਾਇਆ ਗਿਆ, ਕਹਿੰਦੇ ਅਸੀਂ ਇਹ ਟਿੱਪਰ ਇੱਥੋਂ ਦੀ ਨਹੀਂ ਲੰਘਣ ਦੇਣੇ। ਹਾਂਜੀ, ਇਹ ਰੋਡ ਹੈ ਜਿਹੜੀ ਕਿੰਨੇ ਫੁੱਟ ਚੌੜੀ ਹੈ?
ਇਹ ਗਿਆਰਾਂ ਹੀ ਹੈ ਜੀ, ਨੌਂ ਫੁੱਟ ਨੌਂ ਫੁੱਟ ਜੀ।
ਨੌਂ ਫੁੱਟ ਚੌੜੀ ਹੈ। ਤੇ ਇਹ ਓਵਰਲੋਡ ਟਿੱਪਰ ਨੇ ਜਿਹੜੇ ਲੰਘ ਸਕਦੇ ਨੇ ਇੱਥੋਂ ਦੀ?
ਨਾ ਜੀ, ਇਹ ਲੰਘ ਨਹੀਂ ਸਕਦੇ।
ਅੱਛਾ, ਤੇ ਇਹ ਜਿਹੜੀ ਰੋਡ ਹੈ ਨੌਂ ਫੁੱਟੀ ਰੋਡ ਹੈ, ਇਹ ਛੋਟੀ ਰੋਡ ਹੈ, ਤੇ ਇਹ ਟਿੱਪਰ ਨੇ ਜਿਹੜੇ ਅਠਾਰਾਂ ਫੁੱਟੀ ਰੋਡ ਪਿੰਡ ਦੇ ਪਰਲੇ ਪਾਸੇ ਦੀ ਜਾਂਦੀ ਹੈ ਜਾਂ ਦਫ਼ਤਰੀ ਵਾਲਾ ਹੋ ਕੇ ਅ, ਅਠਾਰਾਂ ਫੁੱਟੀ ਰੋਡ ਜਾਂਦੀ ਹੈ, ਉੱਥੋਂ ਦੀ ਇਹ ਜਿਹੜੇ ਅ, ਭਾਰੀ ਓਵਰਲੋਡ ਵਹੀਕਲ ਹੈ, ਜਿਹੜੇ ਭਾਰੀ ਵਹੀਕਲ ਨੇ ਉਸ ਰੋਡ ਦੇ ਉੱਤੋਂ ਦੀ ਅ, ਇਹ ਅਲਾਉਡ ਨੇ। ਇਸ ਰੋਡ ਦੇ ਉੱਤੋਂ ਦੀ ਵੈਸੇ ਵੀ ਇਹ ਅ, ਨਜਾਇਜ਼ ਚੱਲ ਰਹੇ ਨੇ। ਜੁੜੇ ਰਹੋ ਡੀ ਇਲੈਵਨ ਨਿਊਜ਼ ਪੰਜਾਬ ਦੇ ਨਾਲ, ਮਿਲਾਂਗੇ ਜਲਦੀ ਤੁਹਾਨੂੰ ਇੱਕ ਨਵੀਂ ਰਿਪੋਰਟ ਦੇ ਨਾਲ।